ਅਸੀਂ ਨਿੱਘਾ ਸਵਾਗਤ ਕਰਦੇ ਹਾਂ ਜੀ ਯਮਲਾ ਜੱਟ ਦੀ ਧਰੋਹਰ, ਉਹਨਾਂ ਦੇ ਪੋਤਰਾ Vijay Yamla ਜੀ। ਹਰਗੁਣ, ਹਰਗੁਣ ਚੈੱਕ ਕਰ, ਹਰਗੁਣ ਨਿੱਕੀ ਨਿੱਕੀ ਦੇ।
ਇਸ ਤੋਂ ਬਾਅਦ ਢੱਡ, ਬੁਗਦੂ, ਡਫਲੀ, ਡੱਫ, ਨਗਾੜਾ।
ਮੇਰਾ ਸਾਹ ਚੜ੍ਹ ਜਾਣਾ ਵੀਰੇ, ਕਿੰਨੇ ਕੁ ਨੇ?
ਹਾਂਜੀ, ਹਾਰਮੋਨੀਅਮ, ਤਬਲਾ। ਤੇ ਉਸ ਤੋਂ ਇਲਾਵਾ ਇਹਨਾਂ ਦੇ ਵਿੱਚ ਇੱਕ ਖਾਸੀਅਤ ਇਹ ਹੈ ਕਿ ਆਪਾਂ ਜਦੋਂ ਭੰਗੜਾ ਜਾਂ ਗਿੱਧਾ ਆਪਣੇ ਬੱਚੇ ਸਿੱਖਦੇ ਆ ਤੇ ਉਹ ਪੰਜਾਬੀ ਮਾਂ ਬੋਲੀ ਵੀ ਸਿੱਖਦੇ ਨੇ। ਹਾਂਜੀ, ਪੰਜਾਬ ਦੇ ਵਿੱਚ ਵੈਸੇ ਤੇ ਸਾਰੇ ਕਲਾਕਾਰਾਂ ਨਾਲ ਮੈਂ ਬਚਪਨ ਤੋਂ ਹੀ ਕੰਮ ਕਰਦਾ ਆ ਰਿਹਾ। ਕਈਆਂ ਤੋਂ ਮੈਂ ਆਪ ਵੀ ਸਿੱਖਿਆ, ਜਿਵੇਂ ਕਿ ਸੁਰਿੰਦਰ ਸ਼ਿੰਦਾ ਜੀ ਤੇ ਦਲਜੀਤ ਦੋਸਾਂਝ ਜੀ ਦੇ ਨਾਲ ਵੀ ਮੈਂ ਵਰਲਡ ਟੂਰ ਵੀ ਕੀਤਾ 2022 ਦੇ ਵਿੱਚ, ਤੇ ਉਹਨਾਂ ਦੇ ਨਾਲ ਫਿਲਮ ਜੋੜੀ ਵੀ ਕੀਤੀ ਹੈ ਤੇ ਚਮਕੀਲਾ ਮੂਵੀ, ਇਹ ਦੋਨਾਂ ਮੂਵੀ ਲਈ ਉਹਨਾਂ ਨੂੰ ਤੂੰਬੀ ਵੀ ਸਿਖਾਈ।
ਹਾਂਜੀ, ਤੇ ਕੋਕ ਸਟੂਡੀਓ ਵਿੱਚ ਵੀ ਤੁਸੀਂ ਗਾ ਚੁੱਕੇ ਹੋ।
ਹਾਂਜੀ, ਕੋਕ ਸਟੂਡੀਓ ਜਿਹੜਾ ਗੁਰਦਾਸ ਮਾਨ ਜੀ ਅਤੇ ਦਲਜੀਤ ਜੀ ਦਾ ਆਇਆ ਸੀ ਇਕੱਠਿਆਂ, ਕੀ ਬਣੇ ਦੁਨੀਆ ਦਾ, ਉਹਦੇ ਵਿੱਚ ਲੋਕ ਸਾਜ਼ ਵੱਜ ਰਹੇ ਨੇ, ਤੂੰਬਾ, ਅਲਗੋਜ਼ਾ, ਬੁਗਦੂ।
ਦੁਨੀਆ ਦਾ, ਹਾਂਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਹਰਸਨਦੀਪ ਸੰਦਲੀ ਪੈੜਾਂ ਤੋਂ, ਮੇਰੇ ਨਾਲ ਨੇ ਮਨਪ੍ਰੀਤ ਸਿੰਘ ਸਰਾਂ ਸੰਦਲੀ ਪੈੜਾਂ ਤੋਂ, ਅਜੀਤਪਾਲ ਸਿੰਘ ਚੀਮਾ ਸੰਦਲੀ ਪੈੜਾਂ ਤੋਂ। ਅਸੀਂ ਨਿੱਘਾ ਸਵਾਗਤ ਕਰਦੇ ਹਾਂ ਜੀ ਯਮਲਾ ਜੱਟ ਦੀ ਧਰੋਹਰ, ਉਹਨਾਂ ਦੇ ਪੋਤਰਾ Vijay Yamla ਜੀ, ਜਿਹੜੇ ਸਾਡੇ ਇੱਕ ਸੱਦੇ ਤੇ, ਨਿੱਘੇ ਸੱਦੇ ਤੇ ਸਾਡੇ ਵਿਚਕਾਰ ਪਹੁੰਚੇ ਨੇ। ਆਸਟ੍ਰੇਲੀਆ ਦਾ ਪਹਿਲਾ ਟੂਰ ਲਾਇਆ ਇਹਨਾਂ ਨੇ ਤੇ ਵੱਖਰੇ ਵੱਖਰੇ ਹੋਰ ਦੇਸ਼ਾਂ ਦੇ ਵਿੱਚ, England, Canada, America, Bangladesh, Muscat, ਮੇਰੇ ਕੋਲ ਨਾਂ ਨਹੀਂ, ਕਿੰਨੇ ਦੇਸ਼ਾਂ ਦੇ ਵਿੱਚ ਜਾ ਕੇ ਆਪਣੀ ਕਾਰਜਗੁਜ਼ਾਰੀ ਦਿਖਾ ਚੁੱਕੇ ਨੇ। ਹਰ ਤਰ੍ਹਾਂ ਦੇ ਸਾਜ਼ ਦੀ ਸਿਖਲਾਈ, ਇਹਨਾਂ ਦੇ ਸਾਜ਼ ਦੀ ਸਿਖਲਾਈ ਮੂੰਹੋਂ ਬੋਲਦੀ ਹੈ। ਜਿਹੜੀ ਮੈਂ ਵੇਖੀ ਸੀ ਜੀ, ਉਹ ਸੀ ਜੋੜੀ ਫਿਲਮ ਦੇ ਵਿੱਚ, ਚਮਕੀਲਾ ਫਿਲਮ ਦੇ ਵਿੱਚ ਦਲਜੀਤ ਦੋਸਾਂਝ ਦੇ ਨਾਲ ਇਹਨਾਂ ਨੂੰ ਤੂੰਬੀ ਦੀ ਸਿਖਲਾਈ ਦਿੰਦਿਆਂ ਦੀਆਂ ਮੈਂ ਬਾਈਟਸ ਦੇਖੀਆਂ ਸੀ। ਉਹਨਾਂ ਨੂੰ ਦੇਖ ਕੇ ਇਹਨਾਂ ਦੀ ਸ਼ਖਸੀਅਤ ਨੇ ਮੈਨੂੰ ਆਪਣੇ ਵੱਲ ਖਿੱਚਿਆ ਸੀ ਕਿ ਕੁਛ ਨਾ ਕੁਛ ਤਾਂ ਸ਼ਖਸੀਅਤ ਵਿੱਚ ਹੈ। ਸੋ ਸਾਡੇ ਇੱਕ ਸੱਦੇ ਤੇ ਉਹ ਪਹੁੰਚੇ ਨੇ। ਅਜੀਤਪਾਲ ਵੀਰੇ ਨੇ ਇੱਕ ਫੋਨ ਕੀਤਾ ਤੇ ਤੁਸੀਂ ਸਾਡੇ ਸੱਦੇ ਤੇ ਭੱਜੇ ਭੱਜੇ ਆਏ। ਅਸੀਂ ਤੁਹਾਡੇ ਬਹੁਤ ਹੀ ਜ਼ਿਆਦਾ ਤੁਹਾਡਾ ਸਵਾਗਤ ਕਰਦੇ ਹਾਂ। ਬਹੁਤ ਬਹੁਤ ਧੰਨਵਾਦ ਤੁਸੀਂ ਆਏ। ਤੁਸੀਂ ਆਪਣੇ ਬਾਰੇ ਥੋੜ੍ਹਾ ਜਿਹਾ ਸਾਨੂੰ ਦੱਸੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ ਧੰਨਵਾਦੀ ਹਾਂ ਸਾਡੇ ਹਰਸਨ ਜੀ ਤੇ ਅਜੀਤਪਾਲ ਚੀਮਾ ਜੀ ਤੇ ਮਨਪ੍ਰੀਤ ਵੀਰ ਅਤੇ ਸਾਡੇ ਸਿਮਰਨ ਜੀ ਤੇ ਮੇਰੇ ਵੀਰ ਰੁਪਿੰਦਰ ਜੀ, ਜਿਹੜੇ ਕਿਸੇ ਮੀਟਿੰਗ 'ਚ ਬਿਜ਼ੀ ਸੀਗੇ, ਥੋੜ੍ਹੀ ਦੇਰ ਤੱਕ ਆਉਣਗੇ। ਤੇ ਇਹਨਾਂ ਨੇ ਉਪਰਾਲਾ ਕੀਤਾ ਕਿ ਅਸੀਂ ਇੱਥੋਂ ਦੇ ਬੱਚਿਆਂ ਨੂੰ, ਸਟੂਡੈਂਟ ਨੇ ਜਿਹੜੇ ਛੋਟੇ ਛੋਟੇ ਬੱਚੇ ਤੁਸੀਂ ਦੇਖ ਰਹੇ ਹੋ, ਆਪਣੇ ਲੋਕ ਵਿਰਸੇ ਦੇ ਨਾਲ ਜੋੜੀਏ, ਲੋਕ ਸਾਜ਼ਾਂ ਦੇ ਨਾਲ ਜੋੜੀਏ, ਲੋਕ ਗੀਤਾਂ ਦੇ ਨਾਲ ਜੋੜੀਏ, ਕਿਉਂਕਿ ਗਿੱਧੇ ਦੇ ਵਿੱਚ ਇਹ ਆਪ ਬਹੁਤ ਮੁਹਾਰਤ ਰੱਖਦੇ ਨੇ। ਇਹਨਾਂ ਨੇ ਬਹੁਤ ਸੋਹਣੀ ਗਿੱਧੇ ਦੀ ਟੀਮ ਵੀ ਇੱਥੇ ਤਿਆਰ ਕੀਤੀ ਹੈ। ਪਹਿਲਾਂ ਵੀ ਬੜੇ ਬੱਚਿਆਂ ਨੂੰ ਇਹਨਾਂ ਨੇ ਗਿੱਧਾ ਸਿਖਾਇਆ ਇੱਥੇ ਆਸਟ੍ਰੇਲੀਆ ਦੇ ਵਿੱਚ, ਤੇ ਅਜੀਤਪਾਲ ਜੀ ਨੇ ਭੰਗੜਾ ਸਿਖਾਇਆ ਮਨਪ੍ਰੀਤ ਜੀ ਹੋਰਾਂ ਨੇ ਰਲ ਕੇ। ਉਸੇ ਤਰ੍ਹਾਂ ਹੁਣ ਮੈਨੂੰ ਇਹਨਾਂ ਦੇ ਨਾਲ ਮੌਕਾ ਮਿਲਿਆ, ਸਬੱਬ ਬਣਿਆ ਕਿ ਅਸੀਂ ਲੋਕ ਸਾਜ਼ਾਂ ਤੇ ਲੋਕ ਗੀਤਾਂ ਨਾਲ ਵੀ ਬੱਚਿਆਂ ਨੂੰ ਜੋੜਾਂਗੇ।
ਮੈਨੂੰ ਪਤਾ ਲੱਗਿਆ ਸੀ ਤੁਸੀਂ ਜੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਯੂਥ ਵੈਲਫੇਅਰ ਦੇ ਵੀ ਭਾਗ ਰਹੇ ਹੋ, ਉਹਨਾਂ ਬਾਰੇ ਕੁਝ ਦੱਸੋਗੇ ਤੁਸੀਂ?
ਹਾਂਜੀ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਯੂਥ ਵੈਲਫੇਅਰ ਡਿਪਾਰਟਮੈਂਟ ਵਿੱਚ ਮੈਂ 11 ਸਾਲ ਐਜ਼ ਏ ਪ੍ਰੋਗਰਾਮ ਅਸਿਸਟੈਂਟ ਸੇਵਾ ਨਿਭਾਈ ਹੈ ਤੇ ਉੱਥੇ ਵੀ ਮੈਂ ਇਹੀ ਬੱਚਿਆਂ ਨੂੰ ਟ੍ਰੇਨਿੰਗ ਦਿੰਦਾ ਰਿਹਾ ਲੋਕ ਸਾਜ਼ਾਂ ਦੀ।
ਹਾਂਜੀ। ਸੋ ਜਿੱਥੋਂ ਤੱਕ ਮੈਨੂੰ ਪਤਾ ਜੀ, ਅਸੀਂ ਆਪ ਯੂਨੀਵਰਸਿਟੀਆਂ ਦੇ ਯੂਥ ਫੈਸਟੀਵਲ ਉਹਨਾਂ ਦੇ ਪਾਰਟ ਰਹੇ ਹਾਂ। ਇੰਟਰਾਵੈਸਟ ਜਿਹੜੇ ਹੁੰਦੇ ਨੇ ਜੀ ਅਲੱਗ-ਅਲੱਗ ਯੂਨੀਵਰਸਿਟੀਆਂ ਦੇ, ਉਹਨਾਂ ਦੇ ਜੱਜ ਸਾਹਿਬ ਦੇ ਪੈਨਲ ਤਿਆਰ ਕਰਨੇ, ਉਹਨਾਂ ਨੂੰ ਅਲੱਗ-ਅਲੱਗ ਸਾਜ਼ਾਂ ਦੇ ਵਿੱਚ ਮੁਹਾਰਤ, ਉਹਨਾਂ ਦੀ ਟ੍ਰੇਨਿੰਗ ਦੇ ਕੇ ਨੈਸ਼ਨਲ ਇੰਟਰਨੈਸ਼ਨਲ ਲੈਵਲ ਤੇ ਇਹਨਾਂ ਦੀਆਂ ਟੀਮਾਂ ਜਾਂਦੀਆਂ ਨੇ ਤੇ ਜਿੱਥੋਂ ਤੱਕ ਮੈਨੂੰ ਪਤਾ ਹਮੇਸ਼ਾ ਜਿੱਤ ਕੇ ਹੀ ਆਉਂਦੀਆਂ ਨੇ ਤੇ Vijay Yamla ਜੀ ਦਾ ਨਾਂ ਗੂੰਜਦਾ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਤੇ ਸਾਨੂੰ ਮਾਣ ਆ ਤੁਸੀਂ ਸਾਡੇ ਵਿੱਚ ਆਏ ਹੋ। ਅੱਜ ਕੱਲ੍ਹ ਮੈਂ ਸੁਣਿਆ ਤੁਸੀਂ ਕੈਨੇਡਾ 'ਚ ਰਹਿ ਰਹੇ ਹੋ।
ਹਾਂਜੀ, ਕੈਨੇਡਾ ਦੇ ਵਿੱਚ ਮੈਂ ਪਿਛਲੇ 10 ਸਾਲ ਤੋਂ ਰਾਇਲ ਅਕੈਡਮੀ ਆਫ ਪੰਜਾਬ ਦੇ ਨਾਲ ਵੀ ਕੰਮ ਕੀਤਾ ਹੈ ਤੇ ਹੋਰ ਵੀ ਉੱਥੇ ਅਕੈਡਮੀ ਜਿਹੜੀਆਂ ਬਣੀਆਂ ਨੇ ਭੰਗੜੇ ਗਿੱਧੇ ਦੀਆਂ, ਉਹ ਸਾਰਿਆਂ ਨਾਲ ਰਲ ਕੇ ਅਸੀਂ ਆਪਣੇ ਵਿਰਸੇ ਨੂੰ ਸੰਭਾਲਣ ਦੀ ਬੱਚਿਆਂ ਨੂੰ ਟ੍ਰੇਨ ਕਰ ਰਹੇ ਹਾਂ ਅਸੀਂ ਆਪਣੇ ਲੋਕ ਸਾਜ਼ਾਂ ਤੇ ਲੋਕ ਨਾਚਾਂ ਦੇ ਰਾਹੀਂ।
ਹਾਂਜੀ,
ਤੇ ਹੁਣ ਮੈਨੂੰ ਮੌਕਾ ਮਿਲਿਆ ਕਿ ਆਸਟ੍ਰੇਲੀਆ ਦੇ ਵਿੱਚ ਵੀ ਇਹ ਸਾਰਾ ਕੁਝ ਕਰਾਂ।
ਬਿਲਕੁਲ ਜੀ ਬਿਲਕੁਲ। ਸਾਡੀ ਆਉਣ ਵਾਲੀ ਜਿਹੜੀ ਪੀੜ੍ਹੀ ਆ, ਸਾਡਾ ਆਉਣ ਵਾਲਾ ਭਵਿੱਖ ਸਾਡੇ ਬੱਚੇ ਨੇ, ਇਹਨਾਂ ਤੇ ਕੰਮ ਕਰਨਾ ਜ਼ਰੂਰੀ ਆ। ਗਿੱਧੇ ਭੰਗੜੇ ਇਹ ਸਾਡੇ ਸੱਭਿਆਚਾਰ ਦਾ ਅਨਿੱਖੜਵਾਂ ਅੰਗ ਹਨ ਤੇ ਰਹਿਣਗੇ, ਪਰ ਨਾਲ ਨਾਲ ਸਾਡੇ ਲੋਕ ਸਾਜ਼ ਜਿਹੜੇ ਅਲੋਪ ਹੁੰਦੇ ਜਾ ਰਹੇ ਨੇ, ਮੈਂ ਸ਼ੋਰਟੀ ਨਾਲ ਕਹਿ ਸਕਦੀ ਹਾਂ ਬਹੁਤ ਸਾਰੇ ਅਜਿਹੇ ਲੋਕ ਸਾਜ਼ ਜਿਨ੍ਹਾਂ ਬਾਰੇ ਸਾਨੂੰ ਐਡੇ ਵੱਡੇ ਹੋ ਗਏ ਆ ਉਹਨਾਂ ਨੂੰ ਵੀ ਨਹੀਂ ਪਤਾ। ਸੋ ਅਸੀਂ ਕੋਸ਼ਿਸ਼ ਕਰਾਂਗੇ ਸਾਡੇ ਭੈਣ ਭਰਾ, ਸਾਡੇ ਹਮ ਉਮਰ, ਸਾਡੀਆਂ ਮਾਤਾਵਾਂ ਜਿੰਨੇ ਵੀ ਸਾਨੂੰ ਦੇਖਣਗੇ, ਸਾਡੇ ਨਾਲ ਜੁੜਨਗੇ, ਉਹਨਾਂ ਨੂੰ ਪਤਾ ਲੱਗੇ ਕਿਹੜੇ ਕਿਹੜੇ ਲੋਕ ਸਾਜ਼ ਕਿਹੜੇ ਕਿਹੜੇ ਸਮਿਆਂ ਦੇ ਵਿੱਚ ਵਰਤੋਂ ਹੁੰਦੀ ਰਹੀ ਹੈ ਜੀ ਉਹਨਾਂ ਦੀ। ਸੋ ਮੈਨੂੰ ਲੋਕ ਸਾਜ਼ਾਂ ਬਾਰੇ ਮੈਂ ਜਾਣਨ ਦੇ ਲਈ ਪੂਰੀ ਉਤਸੁਕ ਹਾਂ। ਕਈ ਨਾਮ ਮੈਂ ਵੀ ਸੁਣ ਕੇ ਹੈਰਾਨ ਸੀ, ਅੱਛਾ ਇਹਨੂੰ ਇਹ ਕਹਿੰਦੇ ਨੇ, ਆਪਾਂ ਕੋਈ ਹੋਰ ਨਾਮ ਲੈਂਦੇ ਸੀ। ਕਿਹੜੇ ਕਿਹੜੇ ਲੋਕ ਸਾਜ਼ ਨੇ ਜਿਨ੍ਹਾਂ ਦੀ ਸਿਖਲਾਈ ਤੁਸੀਂ ਦਿੰਦੇ ਹੋ ਤੇ ਜਿਨ੍ਹਾਂ ਵਿੱਚ ਤੁਹਾਨੂੰ ਮੁਹਾਰਤ ਆ?
ਹਾਂਜੀ, ਪੰਜਾਬ ਦੇ ਲੋਕ ਸਾਜ਼ ਤੂੰਬੀ, ਜਿਹੜੀ ਮੇਰੇ ਦਾਦਾ ਜੀ ਨੇ ਕਾਢ ਕੱਢੀ ਸੀ ਸਾਜ਼, ਇੱਕ ਪੰਜਾਬ ਦਾ ਲੋਕ ਸਾਜ਼ ਹੈ ਤੂੰਬੀ, ਜਿਹੜਾ ਅੱਜ ਵਰਲਡ ਦੇ ਕੋਨੇ-ਕੋਨੇ ਵਿੱਚ ਵੱਜ ਰਿਹਾ ਹੈ। ਤੇ ਉਸੇ ਤਰ੍ਹਾਂ ਢੋਲ ਹੈ, ਜਿਹੜਾ ਢੋਲ ਪੂਰੀ ਦੁਨੀਆ ਦੇ ਵਿੱਚ ਪ੍ਰਚਲਿਤ ਹੈ ਭੰਗੜੇ ਦੇ ਕਰਕੇ। ਜਿੱਥੇ ਢੋਲ ਵੱਜਦਾ ਉੱਥੇ ਪੈਰ ਨੱਚਣ ਨੂੰ ਥਿਰਕੀ ਪੈਂਦੇ ਨੇ। ਢੋਲ, ਤੂੰਬੀ, ਅਲਗੋਜ਼ੇ, ਢੱਡ, ਵੰਝਲੀ, ਚਿਮਟਾ, ਘੜਾ, ਢੋਲਕੀ, ਇਸ ਤੋਂ ਬਾਅਦ ਢੱਡ, ਬੁਗਦੂ, ਡਫਲੀ, ਡੱਫ, ਨਗਾੜਾ, ਹਾਂਜੀ, ਹਾਰਮੋਨੀਅਮ, ਤਬਲਾ।
ਮੇਰਾ ਸਾਹ ਚੜ ਜਾਣਾ ਵੀਰੇ, ਕਿੰਨੇ ਕੁ ਨੇ?
ਤੇ ਉਸ ਤੋਂ ਇਲਾਵਾ ਇਹਨਾਂ ਦੇ ਵਿੱਚ ਇੱਕ ਖਾਸੀਅਤ ਇਹ ਹੈ ਕਿ ਆਪਾਂ ਜਦੋਂ ਭੰਗੜਾ ਜਾਂ ਗਿੱਧਾ ਆਪਣੇ ਬੱਚੇ ਸਿੱਖਦੇ ਆ ਤੇ ਉਹ ਪੰਜਾਬੀ ਮਾਂ ਬੋਲੀ ਵੀ ਸਿੱਖਦੇ ਨੇ।
ਬਿਲਕੁਲ।
ਇਹ ਇੱਕ ਵੱਡਾ ਸਾਡੇ ਲਈ ਕਹਿ ਲਓ ਕਿ ਬਲੈਸਿੰਗ ਨੇ ਕਿ ਪੰਜਾਬੀ ਮਾਂ ਬੋਲੀ ਨਾਲ ਸਾਡੇ ਬੱਚੇ ਜੁੜ ਰਹੇ ਨੇ।
ਹਾਂਜੀ, ਬਹੁਤ ਵੱਡੀ ਚੀਜ਼ ਆ, ਉਸ ਦੇ ਗਵਾਹ ਅਸੀਂ ਆਪ ਦੋ ਪਰਿਵਾਰ ਆ। ਤੇ ਵੀਰ ਜੀ ਨੂੰ ਆਏ ਨੂੰ ਦੂਜਾ ਵੀਕ ਹੀ ਹੋਇਆ, ਸਾਡੀਆਂ ਆਪਣੀਆਂ ਬੱਚੀਆਂ ਨੇ ਆ, ਮੇਰੀਆਂ ਦੋ ਕੁੜੀਆਂ ਨੇ, ਵੀਰੇ ਦੀ ਬੇਟੀ ਆ। ਸੋ ਇਹਨਾਂ ਨੇ ਹਜੇ ਦੋ ਹੀ ਕਲਾਸਾਂ ਲਈਆਂ ਨੇ, ਇਹਨਾਂ ਦੋ ਕਲਾਸਾਂ ਦੇ ਵਿੱਚ ਇਹਨਾਂ ਨੇ ਢੋਲ ਦੀਆਂ ਮੈਨੂੰ ਲੱਗਦਾ ਤਿੰਨ ਚਾਰ ਬੀਟ ਤੇ ਤਿਆਰ ਕਰ ਹੀ ਲਈਆਂ ਨੇ।
ਢੋਲ ਵੀ ਹਾਂਜੀ ਇਹਨਾਂ ਨੇ ਸਿੱਖਿਆ ਤੇ ਇਹਨਾਂ ਨੇ ਪੰਜਾਬ ਦੀ ਇੱਕ ਲੋਕ ਵੰਨਗੀ ਜਿਹੜੀ ਕਿ ਸਾਡੀਆਂ ਮਾਵਾਂ, ਭੈਣਾਂ, ਧੀਆਂ ਸੁਹਾਗ ਗਾਉਂਦੇ ਨੇ, ਜਿਵੇਂ ਲੋਕ ਗੀਤ ਨੇ ਕਈ ਤਰ੍ਹਾਂ ਦੇ ਲੰਮੀ ਹੇਕ ਵਾਲੇ, ਇਹਨਾਂ ਨੇ ਸੁਹਾਗ ਵੀ ਸਿੱਖੇ ਨੇ ਤੇ ਤੁਹਾਨੂੰ ਉਹ ਸੁਣਾਵਾਂਗੇ ਵੀ ਅਸੀਂ।
ਸੁਹਾਗ ਗਾਉਂਦੇ ਨੇ। ਹਾਂਜੀ।
ਸਟਾਰਟ।
ਮੋਰਾਂ ਨੇ ਪੈਲਾਂ ਪਾ ਲੀਆਂ, ਬਾਬਲ ਛਮ ਛਮ ਰੋਵੇ, ਨਾ ਰੋ ਮੇਰੇ ਬਾਬਲਾ, ਧੀਆਂ ਤਨ ਨੇ ਪਰਾਏ। ਸਾਡੀ ਸੁਣੋ ਇੱਕ ਬੇਨਤੀ, ਸਾਨੂੰ ਦੂਰ ਨਾ ਵਿਆਹਿਓ।
ਬਸ ਬਹੁਤ ਹੈ ਜੀ।
ਬਹੁਤ ਹੀ ਸੋਹਣੀਆਂ ਪਿਆਰੀਆਂ ਜਿਹੀਆਂ ਆਵਾਜ਼ਾਂ। ਮੈਂ ਚਾਹਾਂਗੀ ਜੀ ਅੱਗੇ ਇਹ ਸਾਰਾ ਸੁਹਾਗ ਆਪਾਂ ਬੱਚਿਆਂ ਨੂੰ ਰੈਡੀ ਕਰਵਾਈਏ। ਲਓ ਜੀ, ਮੈਂ ਤਾਂ ਪੂਰੀ ਤਰ੍ਹਾਂ ਐਕਸਾਈਟਡ ਹਾਂ। ਸੋ ਜਿਹੜੇ ਜਿਹੜੇ ਭੈਣ ਭਰਾ ਚਾਹੁੰਦੇ ਨੇ ਕਿ ਸਾਡੇ ਬੱਚੇ ਲੋਕ ਸਾਜ਼ਾਂ ਨਾਲ ਜੁੜਨ, ਤੇ ਅਸੀਂ ਸਾਡੇ ਪੇਜ ਦੇ ਉੱਪਰ ਵੀ ਆਪਣੀ ਸਾਰੀ ਜਾਣਕਾਰੀ ਮੁਹੱਈਆ ਕਰਾਵਾਂਗੇ। ਸਾਡੇ ਨੰਬਰ ਦਿੱਤੇ ਹੋਏ ਨੇ, ਤੁਸੀਂ ਕੰਟੈਕਟ ਕਰ ਲਿਓ। ਅਜੀਤਪਾਲ ਸਿੰਘ ਚੀਮਾ ਦਾ ਨੰਬਰ ਦਿੱਤਾ ਹੋਇਆ, ਮਨਪ੍ਰੀਤ ਸਿੰਘ ਸਰਾਂ ਤੇ ਮੇਰਾ ਨੰਬਰ ਵੀ ਉੱਥੇ ਆ ਜੀ। ਸੋ ਤੁਸੀਂ ਕੰਟੈਕਟ ਕਰਿਓ। ਇਹ ਜਿਹੜਾ ਅਣਮੁੱਲਾ ਅਣਮੁੱਲਾ ਟਾਈਮ ਆ, ਵੀਰਾ ਸਾਡੇ ਵਿੱਚ ਆਇਆ। ਤੇ ਵੀਰੇ, ਮੈਂ ਇੱਕ ਚੀਜ਼ ਭੁੱਲਣਾ ਨਹੀਂ ਚਾਹੁੰਦੀ, ਕਿਹੜੇ ਕਿਹੜੇ ਤੁਸੀਂ ਉੱਘੇ ਕਲਾਕਾਰਾਂ ਨੂੰ ਸਿਖਲਾਈ ਦੇ ਚੁੱਕੇ ਹੋ? ਮੈਨੂੰ ਲੱਗਦਾ ਤੂੰਬੀ ਤਾਂ ਮੇਨ ਆ। ਮੈਂ ਦੇਖਿਆ ਸੀ ਦਲਜੀਤ ਨੂੰ ਤੁਹਾਡੇ ਤੋਂ ਸਿਖਲਾਈ ਲੈਂਦਿਆਂ ਨੂੰ। ਜੋੜੀ ਫਿਲਮ ਦੀ ਜਦੋਂ ਸ਼ੂਟਿੰਗ ਹੋ ਰਹੀ ਸੀ ਤਾਂ ਦਲਜੀਤ ਨੇ ਆਪਣਾ ਬੜਾ ਪਿਆਰ ਭਰਿਆ ਸੱਦਾ ਭੇਜਿਆ ਸੀ, ਵਿਜੇ ਜੀ ਆਓ ਤੇ ਸਾਨੂੰ ਸਿਖਾਓ। ਇਮਤਿਆਜ਼ ਅਲੀ ਨਾਲ ਮੈਂ ਤੁਹਾਨੂੰ ਦੇਖਿਆ, AR Rahman ਨਾਲ ਦੇਖਿਆ, ਤੁਸੀਂ ਦੱਸੋ ਉਹਨਾਂ ਬਾਰੇ।
ਹਾਂਜੀ, ਪੰਜਾਬ ਦੇ ਵਿੱਚ ਵੈਸੇ ਤੇ ਸਾਰੇ ਕਲਾਕਾਰਾਂ ਨਾਲ ਮੈਂ ਬਚਪਨ ਤੋਂ ਹੀ ਕੰਮ ਕਰਦਾ ਆ ਰਿਹਾ। ਕਈਆਂ ਤੋਂ ਮੈਂ ਆਪ ਵੀ ਸਿੱਖਿਆ, ਜਿਵੇਂ ਕਿ ਸੁਰਿੰਦਰ ਸ਼ਿੰਦਾ ਜੀ, ਕੁਲਦੀਪ ਮਾਣਕ ਜੀ, ਮੇਰੇ ਚਾਚਾ ਜਸਦੇਵ ਯਮਲਾ ਜੀ, ਪੰਮੀ ਬਾਈ ਜੀ ਦੇ ਨਾਲ ਰਹਿ ਕੇ ਮੈਂ ਬੜਾ ਕੁਝ ਸਿੱਖਿਆ ਤੇ ਵਿਦੇਸ਼ਾਂ 'ਚ ਵੀ ਉਹਨਾਂ ਦੇ ਨਾਲ ਮੈਂ ਗਿਆ ਵਾਂ। ਤੇ ਆਤਮਾ ਸਿੰਘ ਅਮਨ ਰੋਜ਼ੀ ਡਿਊਟ ਜੋੜੀ ਜਿਹੜੀ, ਉਹਨਾਂ ਨਾਲ ਵੀ ਮੈਂ ਕੰਮ ਕੀਤਾ। ਸਰਦੂਲ ਸਿਕੰਦਰ ਜੀ, ਸਾਡੇ ਗੁਰੂ ਜੀ, ਨਿਰਮਲ ਸਿੱਧੂ ਜੀ, ਜਿਨ੍ਹਾਂ ਦਾ ਵੀ ਮੈਂ ਨਾਂ ਜਿੰਨਿਆਂ ਦਾ ਵੀ ਲੈ ਰਿਹਾ, ਸਾਰਿਆਂ ਨਾਲ ਰਹਿ ਕੇ ਮੈਂ ਸਿੱਖਿਆ ਵੀ ਆ। ਤੇ ਦਲਜੀਤ ਦੋਸਾਂਝ ਜੀ ਦੇ ਨਾਲ ਵੀ ਮੈਂ ਵਰਲਡ ਟੂਰ ਵੀ ਕੀਤਾ 2022 ਦੇ ਵਿੱਚ, ਤੇ ਉਹਨਾਂ ਦੇ ਨਾਲ ਫਿਲਮ ਜੋੜੀ ਵੀ ਕੀਤੀ ਹੈ ਤੇ ਚਮਕੀਲਾ ਮੂਵੀ, ਇਹ ਦੋਨਾਂ ਮੂਵੀ ਲਈ ਉਹਨਾਂ ਨੂੰ ਤੂੰਬੀ ਵੀ ਸਿਖਾਈ। ਤੇ ਇਮਤਿਆਜ਼ ਅਲੀ ਜੀ ਨੇ ਮੈਨੂੰ ਫਿਲਮ ਦੇ ਵਿੱਚ, ਦਲਜੀਤ ਜੀ ਦੇ ਕਹੇ ਤੇ ਹੀ ਉਹਨਾਂ ਨੇ ਮੈਨੂੰ ਫਿਲਮ ਦੇ ਵਿੱਚ ਨਾਲ ਰੱਖਿਆ, ਤੇ ਇਹਨਾਂ ਕਰਕੇ ਮੈਨੂੰ AR Rahman ਜੀ ਨਾਲ ਵੀ ਕੰਮ ਕਰਨ ਦਾ ਮੌਕਾ ਮਿਲਿਆ ਕਿ ਆਪਣੇ ਪੰਜਾਬ ਦੇ ਜਿਹੜੇ ਲੋਕ ਸਾਜ਼ ਨੇ, ਉਹ ਚਮਕੀਲਾ ਮੂਵੀਜ਼ ਤੁਹਾਨੂੰ ਸੁਣ ਰਹੇ ਨੇ, ਉਹ ਸਾਰੇ ਮੇਰੇ ਕੋਲ ਹੀ ਉਹਨਾਂ ਨੇ ਪਲੇ ਕਰਵਾਏ ਰਿਕਾਰਡਿੰਗ ਦੇ ਵਿੱਚ। ਉਸ ਤੋਂ ਇਲਾਵਾ ਬਾਲੀਵੁੱਡ ਦੇ ਵਿੱਚ ਹੋਰ ਵੀ ਕਈ ਮਿਊਜ਼ਿਕ ਡਾਇਰੈਕਟਰ ਨੇ, ਜਿਵੇਂ ਅਮਿਤ ਤ੍ਰਿਵੇਦੀ, ਉਹ ਬਾਲੀਵੁੱਡ ਦੀਆਂ ਕਈ ਹਿੰਦੀ ਮੂਵੀ ਦੇ ਵਿੱਚ ਵੀ ਮੈਂ ਗਾਇਆ।
ਹਾਂਜੀ, ਤੇ ਕੋਕ ਸਟੂਡੀਓ ਵਿੱਚ ਵੀ ਤੁਸੀਂ ਗਾ ਚੁੱਕੇ ਹੋ।
ਕੋਕ ਸਟੂਡੀਓ ਜਿਹੜਾ ਗੁਰਦਾਸ ਮਾਨ ਜੀ ਅਤੇ ਦਲਜੀਤ ਜੀ ਦਾ ਆਇਆ ਸੀ ਇਕੱਠਿਆਂ, ਕੀ ਬਣੇ ਦੁਨੀਆ ਦਾ, ਉਹਦੇ ਵਿੱਚ ਲੋਕ ਸਾਜ਼ ਵੱਜ ਰਹੇ ਨੇ, ਤੂੰਬਾ, ਅਲਗੋਜ਼ਾ, ਬੁਗਦੂ, ਉਹ ਉਹਨਾਂ ਦੇ ਨਾਲ ਖੜਾ ਹੋ ਕੇ ਮੈਂ ਹੀ ਵਜਾ ਰਿਹਾ।
ਦੁਨੀਆ ਦਾ, ਹਾਂਜੀ। ਲਓ ਜੀ, ਜੇ ਇਦਾਂ ਗੱਲਾਂ ਕਰਦੇ ਰਹੇ, ਮੈਨੂੰ ਲੱਗਦਾ ਆਪਾਂ ਨੂੰ ਸਾਰਾ ਦਿਨ ਨਿਕਲ ਜਾਣਾ। ਹਾਂਜੀ, ਸਮਾਪਤੀ ਵੱਲ ਵਧਣ ਤੋਂ ਪਹਿਲਾਂ ਅਸੀਂ ਤੁਹਾਨੂੰ ਸਾਰਿਆਂ ਨੂੰ ਚਾਨਣਾ ਪਾਉਣਾ ਚਾਹੁੰਦੇ ਹਾਂ, ਸਾਡੀਆਂ ਕਲਾਸਾਂ ਕਿੱਥੇ ਕਿਹੜੇ ਟਾਈਮ ਤੇ ਲੱਗਣ ਜਾ ਰਹੀਆਂ ਨੇ। ਸਿਮਰਨ ਕੋਲੇ ਸਾਡਾ ਸਾਰਾ ਹੈਗਾ ਜੀ, ਇਸ ਬਾਰੇ ਜਾਣਕਾਰੀ ਦੱਸੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਲਾਸਿਸ ਇੱਦਾਂ ਆ ਕਿ ਤੁਸੀਂ ਪਹਿਲੀ ਗੱਲ ਤਾਂ ਹਰਸਨ ਭੈਣ ਤੇ ਅਜੀਤਪਾਲ ਤੇ ਮਨਪ੍ਰੀਤ ਵੀਰੇ ਨੂੰ ਕਰ ਸਕਦੇ ਆ ਤੁਸੀਂ ਉਹਨਾਂ ਨੂੰ ਜਦੋਂ ਮਰਜ਼ੀ ਚੈਕਿੰਗ। ਤੇ ਜਿਹੜੀ ਕਲਾਸਿਸ ਉਹ ਹੈਗੀਆਂ Monday to Friday 4 to 8 o'clock। ਤੁਸੀਂ ਜਿਹੜਾ ਵੀ ਸੈਸ਼ਨ ਚੂਜ਼ ਕਰਨਾ ਕਰ ਸਕਦੇ ਆ ਜੀ। ਜੇ ਕਿਸੇ ਨੇ ਇੰਡੀਵਿਜੂਅਲੀ ਇਕੱਲੇ ਸਿੱਖਣਾ, ਮਤਲਬ ਕਿ ਨਾਟ ਇਨ ਅ ਗਰੁੱਪ, ਤੁਸੀਂ ਤਾਂ ਵੀ ਕੰਟੈਕਟ ਕਰ ਸਕਦੇ ਆ। ਜੇ ਤੁਸੀਂ ਚਾਹੁੰਦੇ ਕਿ ਅਸੀਂ ਤੁਹਾਨੂੰ ਉੱਥੇ ਆ ਕੇ ਸਿਖਾਈਏ, ਵੀਰੇ ਉੱਥੇ ਤੁਹਾਡੇ ਘਰ ਵੀ ਆ ਕੇ ਸਿਖਾ ਦੇਣਗੇ। ਜੇ ਤੁਸੀਂ ਸਾਡੇ ਕੋਲੇ ਆਉਣਾ ਆ, ਜਿਹੜੀ ਜਿਹੜੀ ਜਗ੍ਹਾ ਤੇ ਅਸੀਂ ਸਿਖਾ ਰਹੇ ਹਾਂ, ਤੁਸੀਂ ਉੱਥੇ ਵੀ ਆ ਸਕਦੇ ਆ। ਤੇ ਪਲੇਸਿਸ ਦੇ ਨਾਮ ਸਪਰਿੰਗਫੀਲਡ ਐਂਡ ਗੋਲਡ ਕੋਸਟ, ਤੇ ਜਿਹੜੇ ਐਡਰੈਸ ਨੇ ਜੀ ਉਹ ਆਨਲਾਈਨ ਅੱਜ ਪਾ ਦਿੱਤੇ ਜਾਣਗੇ ਸ਼ਾਮ ਨੂੰ, ਈਵਨ ਕਿ ਲਿੰਕ ਵੀ ਪਾ ਦਿੱਤਾ ਜਾਏਗਾ ਤੇ ਤੁਸੀਂ ਉੱਥੇ ਲਿੰਕ ਤੇ ਜਾ ਕੇ ਆਪਣੇ ਆਪ ਨੂੰ ਰਜਿਸਟਰਡ ਕਰਵਾ ਸਕਦੇ ਆ। ਤੁਹਾਡੀ ਚੋਇਸ ਹੈ ਤੁਸੀਂ ਕਿਹੜਾ ਸਾਜ਼ ਸਿੱਖਣਾ, ਲਾਈਕ ਕਲਾਸਿਸ ਕਿਵੇਂ ਲੈਣੀਆਂ, ਕੰਬੋ ਲੈਣੀਆਂ, ਟੂ ਕਲਾਸਿਸ ਲੈਣੀਆਂ, ਇੱਕੋ ਹੀ ਕਲਾਸ ਲੈਣੀ ਆ, ਜਾਂ ਤੁਸੀਂ ਫਰਦਰ ਕੰਟੀਨਿਊ ਵੀ ਕਰਨਾ ਹੈ। ਜਿਵੇਂ ਵੀਰੇ ਜਾਣਗੇ ਤੇ ਆਪਣੀ ਕਲਾਸਿਸ ਆਨਲਾਈਨ ਹੋਣਗੀਆਂ, ਵੀਰੇ ਨੇ ਫਿਰ ਵਾਪਿਸ ਆ ਜਾਣਾ ਆ। ਇਹਨਾਂ ਦਾ ਹੁਣ ਆਉਣ ਜਾਣ ਆਸਟ੍ਰੇਲੀਆ ਵਿੱਚ ਲੱਗਾ ਰਹੇਗਾ। ਤੇ ਸਾਡੀ ਪੂਰੀ ਕੋਸ਼ਿਸ਼ ਹੈ ਪੂਰੀ ਟੀਮ ਦੀ ਕਿ ਸਾਨੂੰ ਬਹੁਤ ਵਧੀਆ ਮੌਕਾ ਮਿਲਿਆ ਸਿੱਖਣ ਦਾ, ਕਿ ਇਹਨੂੰ ਹੁਣ ਅਸੀਂ ਜਿੰਨਾ ਕਿਤੇ ਕੋਲੋਂ ਲਰਨ ਕਰ ਸਕਦੇ ਹਾਂ, ਅਸੀਂ ਇਹਨੂੰ ਲਰਨ ਕਰੀਏ, ਮਤਲਬ ਕਿ ਬੱਚਿਆਂ ਨੂੰ ਹੋਰ ਜ਼ਿਆਦਾ ਲਰਨ ਕਰਵਾਈਏ ਜੀ। Thank you.
ਹਾਂਜੀ, ਸੋ ਕਲਾਸਾਂ ਬਾਰੇ ਜਾਣਕਾਰੀ ਮਿਲ ਗਈ ਹੈ ਜੀ। ਸਪਰਿੰਗਫੀਲਡ ਲੇਕਸ ਤੇ ਗੋਲਡ ਕੋਸਟ ਵਿੱਚ ਕਲਾਸਾਂ ਲੱਗਣਗੀਆਂ, 4 to 8 timing ਆ ਜੀ। ਸੋ ਸਮਾਪਤੀ ਵੱਲ ਵਧਦੇ ਹਾਂ, ਤੁਹਾਨੂੰ ਸਾਰਿਆਂ ਨੂੰ ਨਿੱਘਾ ਸੱਦਾ ਹੈ ਜੀ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰੋ, Vijay Yamla ਜੀ ਦਾ ਵੱਧ ਤੋਂ ਵੱਧ ਲਾਭ ਉਠਾਓ। ਅਸੀਂ ਸਾਰੇ ਇਹ ਕੋਸ਼ਿਸ਼ ਕਰੀਏ ਜੋ ਸਾਡੇ ਕੋਲ ਹੈ, ਸਾਡੇ ਸੱਭਿਆਚਾਰ ਨਾਲ ਸੰਬੰਧਿਤ ਜੋ ਜਾਣਕਾਰੀ ਸਾਡੇ ਕੋਲ ਹੈ, ਅਗਲੀ ਪੀੜ੍ਹੀ ਨੂੰ ਅਸੀਂ ਦਈਏ। ਜਿੱਦਾਂ ਦੀ ਵੀ ਸਾਡੇ ਕੋਲ ਜਾਣਕਾਰੀ ਉਹ ਅੱਗੇ ਵਧਣੀ ਚਾਹੀਦੀ ਹੈ। ਜਿਵੇਂ ਇਹਨਾਂ ਨੇ ਯਮਲਾ ਜੀ ਦੀ ਧਰੋਹਰ ਨੂੰ ਅੱਗੇ ਵਧਾਇਆ, ਆਰਫ ਲੋਹਾਰ ਜੀ ਦੇ ਬੱਚੇ ਵਧਾ ਰਹੇ ਨੇ, ਸਾਡੇ ਬੱਚੇ ਜਿੰਨਾ ਸਾਨੂੰ ਪਤਾ ਅਸੀਂ ਆਪ ਸਿਖਲਾਈ ਦਿੰਦੇ ਹਾਂ ਉਹਨਾਂ ਨੂੰ। ਸੋ ਜੇ ਸਾਰਿਆਂ ਦਾ ਕੁਝ ਕਹਿੰਦੇ ਹੋਏ ਤੁਹਾਡੇ ਤੋਂ ਖਿਮਾ ਦੇ ਜਾਚਕ ਹਾਂ ਜੇ ਕੋਈ ਗਲਤੀ ਹੋ ਗਈ ਹੋਵੇ। ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।